ਹਾਂਜੀ, ਤੁਹਾਡਾ ਸਭ ਦਾ ਸਵਾਗਤ ਹੈ Education Simplified by OCDC channel ਦੇ ਉੱਪਰ। ਸੋ ਜੇ ਤੁਸੀਂ ਵੀ ਸਰਕਾਰੀ ਨੌਕਰੀ ਸਿਹਤ ਵਿਭਾਗ ਦੇ ਵਿੱਚ ਪਾਉਣ ਦੀ ਇੱਛਾ ਰੱਖਦੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ ਇੱਕ ਇਨਫੋਰਮੇਟਿਵ ਵੀਡੀਓ ਹੈ। ਬਾਬਾ ਫਰੀਦ ਯੂਨੀਵਰਸਿਟੀ ਆਫ ਹੈਲਥ ਸਾਇੰਸ ਅਤੇ ਪੰਜਾਬ ਸਿਹਤ ਵਿਭਾਗ ਵੱਲੋਂ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ ਹੈ ਤੇ ਇਹ ਖੁਸ਼ਖਬਰੀ ਹੈ ਰੱਖੜੀ ਦੇ ਮੌਕੇ ਦੇ ਉੱਪਰ ਬੇਟੀਆਂ ਲਈ, ਕੁੜੀਆਂ ਲਈ, ਠੀਕ ਹੈ ਜੀ। ਏਐਨਐਮ ਫੀਮੇਲ ਦੇ ਜਿਹੜੇ ਪੋਸਟਾਂ ਨੇ, ਉਹ ਅਨਾਉਂਸ ਕੀਤੀਆਂ ਗਈਆਂ ਨੇ। ਇਸ ਤੋਂ ਪਹਿਲਾਂ ਐਮਪੀਐਚਡਬਲਿਊ ਮੇਲ ਦੀਆਂ ਜਿਹੜੇ ਪੋਸਟਾਂ ਉਹ ਆ ਚੁੱਕੀਆਂ ਨੇ, ਉਹਦੇ ਲਈ ਐਪਲੀਕੇਸ਼ਨ ਜਿਹੜੀ ਹੈਗੀ ਉਹ ਸ਼ੁਰੂ ਹੋ ਚੁੱਕੀ ਹੈ ਤੇ ਨਾਲ ਹੀ ਸਟਾਫ ਨਰਸ ਜੀਐਨਐਮ ਦੀ ਵੈਕੈਂਸੀ ਵੀ ਆ ਚੁੱਕੀ ਹੈ, ਉਹ ਤੁਹਾਨੂੰ ਸਭ ਨੂੰ ਪਤਾ ਹੋਵੇਗਾ। ਪਰ ਅੱਜ ਦਾ ਹੀ ਨੋਟੀਫਿਕੇਸ਼ਨ ਹੈ ਏਐਨਐਮ, ਯਾਨੀ ਕਿ ਮਲਟੀਪਰਪਜ਼ ਹੈਲਥ ਵਰਕਰ ਫੀਮੇਲ ਦੇ ਲਈ, ਠੀਕ ਹੈ ਜੀ। 13 ਅਗਸਤ 2025 ਤੋਂ ਲੈ ਕੇ 2 ਸਤੰਬਰ 2025 ਤੱਕ ਅਪਲਾਈ ਕਰ ਸਕਦੇ ਹੋ। 122 ਅਸਾਮੀਆਂ ਨੇ, ਠੀਕ ਹੈ ਜੀ। ਤਾਂ ਪੰਜਾਬੀ ਮਾਂ ਬੋਲੀ ਦੇ ਵਿੱਚ ਅਤੇ ਇੰਗਲਿਸ਼ ਦੇ ਵਿੱਚ ਬਹੁਤ ਹੀ ਬਿਹਤਰੀਨ ਸਟੱਡੀ ਮਟੀਰੀਅਲ ਪ੍ਰਾਪਤ ਕਰਨ ਦੇ ਲਈ ਸੰਪਰਕ ਕਰ ਸਕਦੇ ਹੋ। ਥੰਬਨੇਲ ਦੇ ਵਿੱਚ ਨੰਬਰ ਦਿੱਤਾ ਗਿਆ ਹੈ 9876371788, ਸਿਰਫ WhatsApp message ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਬਹੁਤ ਹੀ ਘੱਟ ਫੀਸ ਦੇ ਵਿੱਚ ਬਹੁਤ ਬਿਹਤਰੀਨ ਸਟੱਡੀ ਮਟੀਰੀਅਲ ਜਿਹੜਾ ਹੈਗਾ ਤੁਹਾਨੂੰ ਉਹ ਮਿਲ ਜਾਵੇਗਾ। ਸੋ ਉਮੀਦ ਕਰਦਾ ਜਾਣਕਾਰੀ ਤੁਹਾਨੂੰ ਚੰਗੀ ਲੱਗੇਗੀ। ਚੈਨਲ ਨੂੰ ਸਬਸਕ੍ਰਾਈਬ ਕਰਨਾ, ਇਸ ਜਾਣਕਾਰੀ ਨੂੰ ਸਭ ਨਾਲ ਸ਼ੇਅਰ ਕਰਨਾ ਨਾ ਭੁੱਲੋ। Thank you, thanks for watching.